ਸਾਰੇ ਮੇਰੇ ਸਟਾਫ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਪੂਰੀ ਦੇਖਿਓ ਤੇ ਚੰਗੀ ਲੱਗੀ ਤਾਂ ਸ਼ੇਅਰ ਕਰਨੀ ਨਾ ਭੁੱਲਿਓ। ਆਪਣੇ ਡਰਾਈਵਰ ਵੀਰਾਂ ਵਾਸਤੇ ਵੀਡੀਓ ਹੈ। ਜਿਵੇਂ ਸਾਡੇ ਟਰੱਕ ਡਰਾਈਵਰ ਜਦੋਂ ਲੰਬੇ ਸਫ਼ਰ ਤੇ ਜਾਂਦੇ ਆ ਜਾਂ ਕੋਈ ਲੋਕਲ ਚਲਾਉਂਦੇ ਆ ਗੱਡੀਆਂ, ਜਦੋਂ ਕਿਤੇ ਗੱਡੀ ਲੱਗ ਜੇ ਤਾਂ 100% ਟਰੱਕ ਡਰਾਈਵਰ ਦਾ ਕਸੂਰ ਕੱਢਿਆ ਜਾਂਦਾ, ਟਰੱਕ ਡਰਾਈਵਰ ਦਾ ਕਸੂਰ ਕੱਢਿਆ ਜਾਂਦਾ। ਉਹ ਜਿਹਨੇ 3 ਸਾਲ ਗੱਡੀਆਂ ਦੇ ਟਾਇਰ ਧੋਤੇ ਆ, ਹੈਂ, ਗਾਣਾ ਵੀ ਆਇਆ, 3 ਸਾਲ ਧੋਤੇ ਭਾਬੀ ਗੱਡੀਆਂ ਦੇ ਟਾਇਰ ਨੀ, ਹੁਣ ਜੰਮ ਗਏ ਡਰਾਈਵਰੀ 'ਚ ਪੈਰ ਨੀ। ਮੈਨੂੰ ਕਾਹਦੀ ਘਾਟ ਭਾਬੀਏ, ਦਿਓਰ ਤੇਰਾ LP ਚਲਾਵੇ ਤੇ ਦਿਨ ਪਰ ਰਾਤ ਭਾਬੀਏ, ਦਿਨ ਪਰ ਰਾਤ ਭਾਬੀਏ। ਜਿਹੜੇ ਬੰਦੇ ਨੇ 3 ਸਾਲ ਕੰਡਕਟਰੀ ਕੀਤੀ ਹੈ, ਉਹ ਯਾਰ ਉਹਦੀ ਡਰਾਈਵਰੀ ਮਾੜੀ ਕਹਿੰਦੇ ਹੋ? ਉਹਦੀ ਡਰਾਈਵਰੀ ਮਾੜੀ ਕਹਿੰਦੇ ਹੋ? ਪਹਿਲਾਂ ਉਹਨੇ 3 ਸਾਲ ਕੰਡਕਟਰੀ ਕੀਤੀ ਹੈ, ਫਿਰ ਉਹਨੇ ਉਦੋਂ ਬਾਅਦ 2 ਸਾਲ, 5 ਸਾਲ, 10 ਸਾਲ, 20 ਸਾਲ, 25 ਸਾਲ, ਜਿਵੇਂ ਮੈਨੂੰ 36 ਸਾਲ ਹੋ ਗਏ ਤੇ ਮੇਰੀ ਡਰਾਈਵਰੀ ਮਾੜੀ ਹੋ ਜੂ? ਤੇ ਮੇਰੇ ਵਰਗੇ ਹੋਰ ਵੀ ਬਹੁਤ ਡਰਾਈਵਰ ਵੀਰ ਬੈਠੇ ਆ, ਕਿਸੇ ਨੂੰ 36 ਹੋ ਗਏ, ਕਿਸੇ ਨੂੰ 40 ਹੋ ਗਏ, ਕਿਸੇ ਨੂੰ 30 ਹੋ ਗਏ, ਉਹਦੀ ਡਰਾਈਵਰੀ ਮਾੜੀ ਹੋ ਜੂਗੀ? ਮੈਂ ਬੇਨਤੀ ਕਰਦਾ ਆ ਉਹਨਾਂ ਕਾਰਾਂ ਵਾਲੇ ਵੀਰਾਂ ਨੂੰ ਜਿਹੜੇ 20-20 ਦਿਨਾਂ ਸਿੱਖਦੇ ਆ, ਸਟੈਂਡ ਵਾਲੇ ਡਰਾਈਵਰ ਆ ਨਾ ਜੀ, ਸਟੈਂਡ ਤੇ ਜਿਹੜੇ ਕਾਰਾਂ ਚਲਾਉਂਦੇ ਆ, ਉਹਨਾਂ ਦੀ ਵੀ ਸੋਹਣੀ ਡਰਾਈਵਰੀ ਹੁੰਦੀ ਆ। ਜਿਨ੍ਹਾਂ ਨੇ ਪਰਸਨਲ ਕਾਰਾਂ ਰੱਖੀਆਂ, ਜਿਹੜੇ 20 ਦਿਨਾਂ 'ਚ, 15 ਦਿਨਾਂ 'ਚ ਕਾਰਾਂ ਸਿੱਖ ਕੇ ਤੇ GT road ਤੇ ਆ ਜਾਂਦੇ ਆ, ਲਿਆ ਕੇ GT road ਤੇ ਟਰੱਕ ਜਾਂਦਾ ਹੁੰਦਾ ਤੇ ਮੂਹਰੋਂ ਗੱਡੀ ਆਉਂਦੀ ਹੁੰਦੀ ਆ, ਐਂ ਕਰਕੇ ਤੇ ਲਿਆ ਕੇ ਮੂਹਰੇ ਇੱਥੇ ਆ ਕੇ ਬ੍ਰੇਕ ਮਾਰ ਦੇਣਗੇ। ਹੈਂ, ਫਿਰ ਮੈਨੂੰ ਐਂ ਦੱਸੋ ਵੀ ਗੱਡੀ, ਟਰੱਕ ਰੁਕ ਜੂਗਾ? ਟਰੱਕ ਰੁਕ ਜੂ? ਫਿਰ ਤੁਹਾਡੀ ਕਾਰ ਦੇ ਉੱਤੇ ਚੜ੍ਹ ਜਾਂਦਾ। ਤੇ ਫਿਰ ਉੱਤੋਂ ਕਰਦੇ ਕੀ ਹੋ? ਬ੍ਰੇਕ ਠਾਹ ਲਾ ਲੈਂਦੇ ਹੋ। ਐ ਵੀ ਨਹੀਂ ਵੀ ਗੱਡੀ ਨਿਊਟਰਲ ਕਰ ਦੋ, ਕੋਈ ਖੱਬੇ ਸੱਜੇ ਨੂੰ ਜਿੱਧਰ ਨੂੰ ਜਾਂਦੀ ਹੈ ਜਾਣ ਦੋ, ਪਿੱਛੋਂ ਧੱਕਾ ਵੱਜੂ, ਤੁਹਾਡੀ ਗੱਡੀ ਗਾਂਹ ਵੱਜੂ, ਉਹ ਤੁਹਾਡੀ ਗੱਡੀ ਦੇ ਉੱਤੇ ਤਾਂ ਨਾ ਚੜੂਗੀ। ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈ ਲਿਆ ਕਰੋ, ਟਰੱਕਾਂ ਵਾਲਿਆਂ ਦਾ ਕਸੂਰ ਨਾ ਕੱਢਿਆ ਕਰੋ। ਟਰੱਕਾਂ ਵਾਲਿਆਂ ਦੀ ਬਹੁਤ ਘੈਂਟ ਡਰਾਈਵਰੀ ਆ, ਵਧੀਆ ਡਰਾਈਵਰੀ ਆ ਇਹ। ਜਿਨ੍ਹਾਂ ਨੇ ਇੰਨੇ ਇੰਨੇ ਕੰਡਕਟਰੀ ਕਰਕੇ, ਹੈਂ, ਉਹਨਾਂ ਦੀ ਤੁਸੀਂ ਡਰਾਈਵਰੀ ਕਹਿੰਦੇ ਹੋ ਮਾੜੀ, ਉਹਨਾਂ ਦਾ ਕਸੂਰ ਕੱਢਦੇ ਹੋ। ਸਰਾਸਰ ਇਹ ਤੁਹਾਡੀ ਗਲਤ ਗੱਲ ਆ। ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਆ, ਕਾਰਾਂ ਵਾਲੇ ਵੀਰਾਂ ਨੂੰ ਬੇਨਤੀ ਆ, ਔਰ ਜਿੰਨੇ ਵੀ ਛੋਟੇ ਵਹੀਕਲ ਵਾਲੇ ਆ, ਠੀਕ ਹੈ, ਉਹਨਾਂ ਨੂੰ ਬੇਨਤੀ ਆ ਵੀ ਟਰੱਕ ਵਾਲੇ ਮੇਰੇ ਵੀਰ ਦਾ, ਡਰਾਈਵਰ ਵੀਰ ਦਾ ਕਸੂਰ ਨਾ ਕੱਢਿਆ ਕਰੋ। ਤੇ ਸਟਾਫ ਵਾਲੇ ਵੀਰੋ, ਇਹ ਵੀਡੀਓ ਸ਼ੇਅਰ ਇੰਨੀ ਕੁ ਕਰ ਦਿਓ, ਕੱਲੇ ਕੱਲੇ ਤੱਕ ਵੀਡੀਓ ਪਹੁੰਚ ਜਾਏ, ਕੱਲੇ ਕੱਲੇ ਤੱਕ, ਘਰ ਘਰ ਤੱਕ ਵੀਡੀਓ ਪਹੁੰਚ ਜਾਏ, ਉਹਨਾਂ ਨੂੰ ਪਤਾ ਲੱਗੇ ਵੀ ਟਰੱਕ ਦੇ ਮੂਹਰੇ ਕਿਵੇਂ ਬ੍ਰੇਕ ਮਾਰੀਦੀ ਆ ਤੇ ਕਿਵੇਂ ਨਹੀਂ ਮਾਰੀਦੀ, ਤੇ ਬ੍ਰੇਕ ਮਾਰਨ ਨਾਲ ਕੀ ਨੁਕਸਾਨ ਹੁੰਦਾ ਹੈ, ਤੇ ਨਿਊਟਰਲ ਕਰਨ ਨਾਲ, ਖੱਬੇ ਸੱਜੇ ਸਿੱਟਣ ਨਾਲ ਕੀ ਬਚਤ ਹੁੰਦੀ ਹੈ। ਇਸ ਕਰਕੇ ਟਰੱਕ ਦੇ ਮੂਹਰੇ ਕਦੇ ਵੀ, ਬੱਸ ਦੇ ਮੂਹਰੇ, ਵੱਡੀ ਗੱਡੀ ਦੇ ਕਦੇ ਬ੍ਰੇਕ ਨਾ ਮਾਰੋ। ਬ੍ਰੇਕ ਤਾਂ ਕਿਸੇ ਗੱਡੀ ਦੇ ਵੀ ਨਾ ਮਾਰੋ ਮੂਹਰੇ। ਸਤਿ ਸ੍ਰੀ ਅਕਾਲ ਜੀ।